ਸੋ ਤੁਸੀਂ ਇੱਥੇ ਆਏ ਹੋ, ਤੁਸੀਂ ਬਹੁਤ ਸਾਰੇ ਛੋਟੇ ਜ਼ਿਮੀਂਦਾਰ ਵੀ ਹੋਵੋਗੇ, ਵੱਡੇ ਵੀ ਹੋਵੋਗੇ, ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ, ਹਨਾ, ਕੁਝ ਕਰਨ ਦਾ ਜਜ਼ਬਾ ਵੀ ਹੋਊਗਾ। ਸੋ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ। ਮੈਂ ਫਿਰ ਵੀਸੀ ਸਾਹਿਬ ਨੂੰ ਵੀ ਬੁਲਾਇਆ, ਮੈਂ ਕੈਬਨਿਟ ਦੀ ਮੀਟਿੰਗ ਬੁਲਾਈ। ਮੈਂ ਕਿਹਾ ਵੀ ਹੁਣੀ ਕਰਨ ਵਾਲੀਆਂ ਨੇ ਇਹ, ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ। ਦੇਖੋ, ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ, ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ 'ਚ ਪਾ ਕੇ, ਅੱਧੀ ਵੇਚਣੀ ਹੁੰਦੀ ਹੈ। ਤਾਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ। ਵੈਸੇ ਵੀ ਯੂਕਰੇਨ ਦੀ ਜੰਗ ਕਰਕੇ ਇਸ ਵਾਰ ਪੂਰੇ ਮੁਲਕ 'ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ। ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜ੍ਹਾ ਜਿਹਾ ਤਾਂ ਦੇਖੋ, ਜਿਹੜਾ 1 ਲੱਖ 25 125 ਲੱਖ ਮੀਟ੍ਰਿਕ ਟਨ ਕਣਕ ਦੇਊਗਾ, ਤਾਂ ਨਖਰੇ ਤਾਂ ਥੋੜ੍ਹੇ ਜਿਹੇ ਕਰੂਗਾ ਨਾ ਫਿਰ ਉਹ। ਸੋ ਮੈਂ ਉਹਨਾਂ ਨੂੰ ਕਹਿ ਦਿੰਦਾ, ਮੈਂ ਤਾਂ ਨਹੀਂ ਦਿੰਦਾ ਤੁਹਾਨੂੰ। ਉਹ ਕਹਿੰਦੇ, ਨਹੀਂ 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 ਨਹੀਂ, ਕਣਕ ਤਾਂ ਦੇ ਦੇ ਜੀ। ਮੈਂ, ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਂਦੇ ਹੋ, ਦਾਣਾ ਛੋਟਾ ਹੈ, ਦਾਣਾ ਸੁੰਗੜ ਗਿਆ, ਦਾਣਾ ਫੁੱਲ ਗਿਆ, ਜਾਂ ਸਾਰੀ ਚੱਕਿਓ ਸਾਡੀ ਚ, ਜਾਂ ਤਾਂ ਫਿਰ ਉਹ ਕਹਿੰਦੇ ਸਾਰੇ ਹੀ ਚੱਕਾਂਗੇ, ਤੁਸੀਂ ਜਮਾਂ ਫਿਕਰ ਨਾ ਕਰੋ, ਹੈ ਨਾ। ਮੈਂ ਕਿਹਾ ਹਾਂ, ਇਹੀ ਵੀ ਸਾਡੀ ਡਾਲਾ ਖੁੱਲਣ ਸਾਰ ਸਾਡੀ ਤੁਲਣੀ ਚਾਹੀਦੀ ਹੈ ਬਸ। ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਹੈ। ਹੁਣ ਗੱਲ ਦੋ ਤਿੰਨ ਗੱਲਾਂ ਨੇ, ਜਿਵੇਂ ਹੁਣ ਆਪਾਂ ਯੂਨੀਵਰਸਿਟੀ 'ਚ ਇੱਥੇ ਆਏ ਹੋਏ ਹਾਂ। ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀਗੀ। ਯੂਨੀਵਰਸਿਟੀ ਤੋਂ ਆਪਦੇ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀ ਜਾਂਦੀ ਸੀ, ਖੋਜਾਂ ਕਰਨੀਆਂ ਤਾਂ ਦੂਰ ਦੀ ਗੱਲ ਰਹਿ ਗਈ। ਪਹਿਲਾਂ ਤਾਂ ਇਹ ਸੈੱਟ ਕੀਤਾ ਵੀ ਯਾਰ ਘੱਟੋ ਘੱਟ ਖੋਜਾਂ ਤਾਂ ਕਰੋ ਕੋਈ। ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ। ਬੀਐਸਸੀ ਐਗਰੀਕਲਚਰ, ਐਮਐਸਸੀ ਐਗਰੀਕਲਚਰ ਕੌਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ, ਇਨਫਰਾਸਟ੍ਰਕਚਰ ਨਹੀਂ, ਕੁਝ ਨਹੀਂ ਹੈਗਾ। ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇੱਧਰਲੇ ਪਾਸੇ ਨੂੰ ਖੋਲ੍ਹਿਆ।